ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਜਾਗ੍ਰਿਤੀ ਯਾਤਰਾ ਦੇਸ਼ ਦੇ ਨੌਂ ਵੱਖ-ਵੱਖ ਰਾਜਾਂ ਵਿੱਚੋਂ ਲੰਘਣ ਤੋਂ ਬਾਅਦ ਪੰਜਾਬ ਪਹੁੰਚ ਗਈ ਹੈ। ਅੱਜ ਸੁਲਤਾਨਪੁਰ ਲੋਧੀ ਪਹੁੰਚਣ ਤੇ ਸ਼ਰਧਾਲੂਆਂ ਨੇ ਯਾਤਰਾ ਦਾ ਨਿੱਘਾ ਸਵਾਗਤ ਕੀਤਾ। ਦੇਖੋ Punjab Unique Media ਤੇ ਕੁਝ ਤਸਵੀਰਾਂ।
ਸਾਹਿਬ ਜੀ ਕਾ ਪਾਠ ਦਰਸ਼ਨ ਦੀਦਾਰ ਉਪਦੇਸ਼ ਜੀ ਕਾ ਧਿਆਨ ਤੇ ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਭਵ ਲਇਓ। ਕਲਗੀਧਰ ਪਿਤਾ ਬਾਲਾ ਪ੍ਰੀਤਮ, ਅੰਮ੍ਰਿਤ ਕੇ ਦਾਤੇ ਸਰਬੰਸ ਦਾਨੀ, ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਾਵਨ ਜਨਮ ਸਥਾਨ ਤੋਂ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੋਂ ਸਤਾਰਾਂ ਸਤੰਬਰ ਨੂੰ ਇਹ ਪਾਵਨ ਜਾਗ੍ਰਿਤੀ ਯਾਤਰਾ ਜਿਹੜੀ ਹੈ ਇਹਦੀ ਆਰੰਭਤਾ ਹੋਈ ਸੀ। ਸੋ ਬਿਹਾਰ, ਝਾਰਖੰਡ, ਇਸੇ ਤਰ੍ਹਾਂ ਹੀ ਕਲਕੱਤੇ, ਵੈਸਟ ਬੰਗਾਲ, ਉਪਰੰਤ ਯੂਪੀ, ਲਖਨਊ, ਕਾਨਪੁਰ, ਉੜੀਸਾ ਅਤੇ ਦਿੱਲੀ, ਅਯੋਧਿਆ, ਕਰਨਾਲ, ਕੁਰੂਕਸ਼ੇਤਰ, ਪਟਿਆਲਾ, ਨਾਭਾ ਹੁੰਦਿਆਂ ਹੋਇਆਂ ਅੱਜ ਇਹ ਲੁਧਿਆਣੇ ਪੁੱਜੀ ਹੈ। ਸੋ ਇੱਥੋਂ ਦੀਆਂ ਸੰਗਤਾਂ ਦਾ, ਇੱਥੋਂ ਦੇ ਪ੍ਰਬੰਧਕਾਂ ਦਾ ਬਹੁਤ ਗਰਮਜੋਸ਼ੀ ਦੇ ਨਾਲ ਇਹਨਾਂ ਨੇ ਸਵਾਗਤ ਕੀਤਾ ਹੈ। ਸੁਲਤਾਨਪੁਰ ਲੋਧੀ ਵਿਖੇ ਇਹ ਨਗਰ ਕੀਰਤਨ ਜਿਹੜਾ ਹੈ ਪੁੱਜਾ ਹੈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀ ਪਾਵਨ ਸ਼ਹੀਦੀ ਸਾਢੇ ਤਿੰਨ ਸੌ ਸਾਲਾ ਅਰਧ ਸ਼ਤਾਬਦੀ ਜਿਹੜੀ ਹੈ ਉਹ ਸਾਰੀਆਂ ਸੰਗਤਾਂ ਮਨਾ ਰਹੀਆਂ ਨੇ। ਭਾਈ ਸਾਹਿਬ ਭਾਈ ਮਤੀ ਦਾਸ ਜੀ, ਭਾਈ ਸਾਹਿਬ ਭਾਈ ਸਤੀ ਦਾਸ ਜੀ, ਭਾਈ ਸਾਹਿਬ ਭਾਈ ਦਿਆਲਾ ਜੀ ਅਤੇ ਸਾਧ ਸੰਗਤ ਜੀ ਭਾਈ ਸਾਹਿਬ ਭਾਈ ਖੁਸ਼ਹਾਲ ਸਿੰਘ ਜੀ ਦਹੀਆ, ਜਿਨ੍ਹਾਂ ਨੇ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਪਾਵਨ ਸੀਸ ਦੇ ਸਥਾਨ ਤੇ ਆਪਣਾ ਸਿਰ ਵੱਢ ਕੇ ਮੁਗਲਾਂ ਦੇ ਹੱਥੀਂ ਔਰੰਗਜ਼ੇਬ ਵੱਲ ਭਰਮ ਭੁਲੇਖਾ ਪਾਉਣ ਵਾਸਤੇ ਭੇਜ ਦਿੱਤਾ ਸੀ। ਸੋ ਸਮੁੱਚੇ ਸ਼ਹੀਦਾਂ ਨੂੰ ਇਹ ਪ੍ਰਣਾਮ ਕਰਨ ਵਾਸਤੇ, ਨਤਮਸਤਕ ਹੋਣ ਵਾਸਤੇ ਇਹ ਜਾਗ੍ਰਿਤੀ ਯਾਤਰਾ ਜਿਹੜੀ ਹੈ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੋਂ ਇਹਦੀ ਪ੍ਰਾਰੰਭਤਾ ਹੋਈ ਸੀ। ਅੱਗੇ ਸਤਾਈ ਤਰੀਕ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਇਸ ਜਾਗ੍ਰਿਤੀ ਯਾਤਰਾ ਦੀ ਸੋ ਸਮਾਪਤੀ ਜਿਹੜੀ ਹੈ ਹੋਣੀ ਹੈ। ਸਾਰੀਆਂ ਸੰਗਤਾਂ ਦਾ, ਸੋ ਪ੍ਰਬੰਧਕ ਕਮੇਟੀਆਂ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ ਜੀ।
ਇਹ ਅਸੀਂ ਜਾਗ੍ਰਿਤੀ ਯਾਤਰਾ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜੀ ਤੋਂ ਕੱਢੀ ਗਈ ਹੈ, ਜੋ ਕਿ ਪੜਾਅ ਦਰ ਪੜਾਅ ਕਰਦੀ ਅਨੇਕਾਂ ਹੀ ਥਾਵਾਂ, ਅਨੇਕਾਂ ਹੀ ਸਟੇਟਾਂ ਤੋਂ ਗੁਜ਼ਰਦੀ ਹੋਈ ਅੱਜ ਪੰਜਾਬ ਦੀ ਧਰਤੀ ਬੇਬੇ ਨਾਨਕੀ ਗੁਰਦੁਆਰਾ ਬੇਬੇ ਨਾਨਕੀ ਵਿਖੇ ਪਹੁੰਚੀ ਹੈ, ਬੇਰ ਸਾਹਿਬ ਵਿਖੇ ਪਹੁੰਚੀ ਹੈ। ਇੱਥੋਂ ਦੇ ਪ੍ਰਬੰਧਕ ਅਤੇ ਇੱਥੋਂ ਦੇ ਸਮੁੱਚੀ ਸਾਧ ਸੰਗਤ ਨੇ ਇੱਥੇ ਅਤੇ ਬਾਬਾ ਅਵਤਾਰ ਸਿੰਘ ਜੀ, ਬਾਬਾ ਜਸਪਾਲ ਸਿੰਘ ਜੀ ਆਪਣੇ ਸਹਿਯੋਗੀਆਂ ਦੇ ਨਾਲ ਫੁੱਲਾਂ ਦੀ ਵਰਖਾ ਦੇ ਸਹਿਤ ਮੈਂਬਰ ਗੁਰਦਿਆਲ, ਮੈਨੇਜਰ ਗੁਰਦਿਆਲ ਸਿੰਘ ਜੀ, ਸੋ ਬੇਬੇ ਨਾਨਕੀ, ਇਹਨਾਂ ਸਾਰਿਆਂ ਨੇ ਬਹੁਤ ਹੀ ਭਵਯ ਰੂਪ ਦੇ ਵਿੱਚ ਸਵਾਗਤ ਕੀਤਾ ਹੈ। ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਬਹੁਤ ਹੀ ਸਵਾਗਤ ਫੁੱਲਾਂ ਦੇ ਵਰਖਾ ਦੇ ਸਹਿਤ ਲੈ ਕਰਕੇ ਆਏ ਨਾ। ਸੋ ਅਸੀਂ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜੀ ਦੇ ਪ੍ਰਬੰਧਕ ਕਮੇਟੀ ਅਤੇ ਚੱਲ ਰਹੀ ਇਸ ਕਾਫਲੇ ਦੇ ਨਾਲ ਜਿੰਨੀ ਵੀ ਸੰਗਤ ਹੈ, ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜੀ ਦੇ ਸੁਪਰਡੈਂਟੈਂਟ ਸਰਦਾਰ ਦਲਜੀਤ ਸਿੰਘ ਜੀ ਔਰ ਜਿਤਨੇ ਵੀ ਕਾਫਲੇ ਦੇ ਨਾਲ ਸੰਗਤ ਚੱਲ ਰਹੀ ਹੈ, ਸਾਰਿਆਂ ਦੇ ਵੱਲੋਂ ਅਸੀਂ ਇੱਥੇ ਦੇ ਸਮੂਹ ਪ੍ਰਬੰਧਕਾਂ ਨੂੰ, ਇੱਥੇ ਦੇ ਸਮੂਹ ਸਾਧ ਸਮੁੱਚੀ ਸਾਧ ਸੰਗਤ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਆਪ ਜੀਆਂ ਨੇ ਬਹੁਤ ਹੀ ਸਵਾਗਤ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਰ ਕੀਰਤਨ ਜਿਹੜਾ ਹੈ, ਕਿਸ ਸੰਦਰਭ ਦੇ ਵਿੱਚ ਸਜਾਇਆ ਗਿਆ ਹੈ?
ਹਾਂਜੀ,
ਇਹ ਨਗਰ ਕੀਰਤਨ ਕਿਸ ਸੰਦਰਭ 'ਚ ਸਜਾਇਆ ਗਿਆ?
ਇਹ ਨਗਰ ਕੀਰਤਨ ਜੀ ਜਾਗ੍ਰਿਤੀ ਯਾਤਰਾ ਕੱਢੀ ਗਈ ਹੈ, ਇਸ ਦਾ ਨਾਮ ਜਾਗ੍ਰਿਤੀ ਯਾਤਰਾ ਹੈ ਜੀ, ਜੋ ਮਹਾਰਾਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹਾਦਤ ਦਿੱਤੀ ਹੈ ਅਤੇ ਨਾਲ ਹੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੇ ਜੋ ਸ਼ਹਾਦਤ ਦਿੱਤੀ ਹੈ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਅਸੀਂ ਦੁਨੀਆ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਮਹਾਰਾਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਅਸੀਂ ਯਾਦ ਕਰਾਉਣਾ ਚਾਹੁੰਦੇ, ਜੋ ਜਾਗ੍ਰਿਤੀ ਯਾਤਰਾ ਸਾਡਾ ਖਾਲਸਾ ਪੰਥ ਸਾਡੇ ਜਿਹੜੇ ਜਾਗ੍ਰਿਤੀ ਯਾਤਰਾ ਹੋਏ ਨਾ, ਜੋ ਅਸੀਂ ਭੁੱਲ ਚੁੱਕੇ ਹਾਂ, ਅਸੀਂ ਆਪਣੇ ਸ਼ਹੀਦਾਂ ਨੂੰ ਅਤੇ ਸ਼ਹਾਦ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਹਨ ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ ਪਹਿਲਾਂ। ਸੋ ਮਹਾਰਾਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਅਸੀਂ ਪੂਰੀ ਪੂਰੀ ਦੁਨੀਆ ਨੂੰ ਜਨਾਉਣਾ ਚਾਹੁੰਦੇ ਹਾਂ ਵੀ ਗੁਰੂ ਸਾਹਿਬ ਜੀ ਨੇ ਸਾਡੇ ਵਾਸਤੇ ਕੀ ਕੀਤਾ ਹੈ, ਕਿੰਨੀਆਂ ਕੁਰਬਾਨੀਆਂ ਕੀਤੀਆਂ ਹਨ। ਸੋ ਅਸੀਂ ਇਹ ਦੁਨੀਆ ਦੇ ਵਿੱਚ ਮਹਾਰਾਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੋ ਸ਼ਹਾਦਤ ਦਿੱਤੀ ਹੈ, ਦੁਨੀਆ ਪੂਰੀ ਦੁਨੀਆ ਦੇ ਵਿੱਚ ਇਹ ਹੋਕਾ ਦੇਣਾ ਚਾਹੁੰਦੇ ਹਾਂ।